اک ایہو جیہے کوچ صاحਬਾਨ ਦੇ ਨਾਲ ਜਿਨ੍ਹਾਂ ਨੇ ਥੋੜ੍ਹੇ ਸਮੇਂ 'ਚ ਬਹੁਤ ਵੱਡਾ ਨਾਂ ਬਣਾਇਆ ਔਰ ਬੜੇ ਟੌਪ ਟੌਪ ਦੀਆਂ ਟੀਮਾਂ ਵੀ ਬਣਾਈਆਂ, ਟੀਮਾਂ ਚਲਾਈਆਂ ਵੀ, ਟੀਮਾਂ ਜਿੱਤਦੀਆਂ ਵੀ ਰਹੀਆਂ, ਹੁਣ ਤੱਕ ਟੀਮ ਜਿੱਤਦੀ ਆ। ਔਰ ਜਦੋਂ ਦਿਲ ਕਰਦਾ ਉਹ ਆਪਣੇ ਨਾਲ ਜਿਹੜੇ ਵੀ ਮਰਜ਼ੀ ਪਲੇਅਰ ਨੂੰ ਜੋੜ ਲੈਂਦੇ ਨੇ, ਜਿਹੜੇ ਤੋਂ ਭਾਵ ਕਿ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਟਰੈਕਟ ਕੀਤੇ ਹੋਏ ਨੇ, ਜਿਨ੍ਹਾਂ ਨੇ ਉਹਨਾਂ ਨੂੰ ਉਹਨਾਂ ਨੇ ਹੱਥਾਂ 'ਚ ਖਿਲਾਏ ਨੇ, ਨਵੇਂ ਮੁੰਡਿਆਂ ਦੀ ਗੱਲ ਕਰਦਾ। ਸੋ ਨਵੇਂ ਮੁੰਡਿਆਂ ਨੂੰ ਬਹੁਤ ਵਧੀਆ ਢੰਗ ਨਾਲ ਕੋਚਿੰਗ ਦੇ ਕੇ ਇੰਟਰਨੈਸ਼ਨਲ ਲੈਵਲ ਤੇ ਪਲੇਅਰ ਬਣਾਉਂਦੇ ਨੇ ਔਰ ਇਸ ਸਾਲ ਉਹ ਕੈਨੇਡਾ ਦੀ ਧਰਤੀ ਤੇ ਪਹੁੰਚੇ ਨੇ। ਲਾਲੀ ਕੋਚ, ਲਾਲੀ ਕੋਚ ਮੇਰੇ ਨਾਲ ਨੇ ਇਸ ਟਾਈਮ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਲਾਲੀ ਸਾਹਿਬ, ਸਵਾਗਤ ਹੈ ਟੀਮ ਪੰਜਾਬੀ ਤੇ।
ਟੀਮ ਪੰਜਾਬੀ ਦਾ ਧੰਨਵਾਦ ਆ ਤੇ ਸਾਰੇ ਵੀਰਾਂ ਨੂੰ, ਦਰਸ਼ਕ ਦੇਖਣ ਵਾਲਿਆਂ ਨੂੰ ਸਾਰਿਆਂ ਦਾ ਧੰਨਵਾਦ ਆ, ਸਵਾਗਤ, ਲੱਕੀ ਵੀਰ ਦਾ ਵੀ ਧੰਨਵਾਦ ਕਰਦੇ ਹਾਂ।
ਲਾਲੀ ਕੋਚ ਸਾਹਿਬ, ਤੁਹਾਡੀ ਟੀਮ ਜਿਹੜੀ ਆ ਹਰੇਕ ਸਾਲ ਤੁਸੀਂ ਬੜੀ ਟੌਪ ਦੀ ਬਣਾਉਂਦੇ ਹੋ, ਚਾਹੇ ਉਹ ਇੰਡੀਆ ਦੀ ਗੱਲ ਹੋਵੇ ਤੇ ਇਸ ਸਾਲ ਕੈਨੇਡਾ ਦੇ ਵਿੱਚ ਬਾਕਮਾਲ ਟੀਮ ਬਣਾਈ ਆ ਤੁਸੀਂ। ਸਰੀ ਸਪੋਰਟਸ ਕਬੱਡੀ ਕਲੱਬ ਦੀ ਜਿਹੜੀ ਟੀਮ ਬਣਾਈ ਆ, ਸਾਰਾ ਸਿਹਰਾ ਉਹ ਕਹਿੰਦੇ ਤੁਹਾਡੇ ਸਿਰ ਵੱਜਦਾ, ਤੁਸੀਂ ਕੋਚ ਹੋ। ਇਹ ਸਾਰੀ ਟੀਮ ਇੰਡੀਆ ਵੀ ਇਹ ਸਾਰੀ ਇਕੱਠੀ ਖੇਡਦੀ ਹੈ?
ਇੰਡੀਆ ਵੀ ਲਗਭਗ ਆਪਣੇ ਸਾਰੇ ਮੁੰਡੇ ਜਿੰਨੇ ਵੀ ਆ ਇੱਥੇ ਆਪਾਂ ਖਿਡਾਏ ਆ ਸਰੀ ਸਪੋਰਟਸ ਕਲੱਬ 'ਚ, ਇਹ ਸਾਰੇ ਇੰਡੀਆ ਮੁੰਡੇ ਆਪਣੇ ਨਾਲ ਖੇਡਦੇ ਆ, ਨਵੇਂ ਆ ਕੁਛ, ਕੁਛ ਆਪਣੇ ਨਾਲ ਪੁਰਾਣੇ ਜੁੜੇ ਹੋਏ ਆ। ਤੇ ਚਲੋ ਇਹਨਾਂ ਦੀ ਗੱਲਬਾਤ ਉੱਥੋਂ ਟੋਰਾਂਟੋ ਤੋਂ ਕਰਾਈ ਸੀ, ਕੁਛ ਆਪਣੇ ਸੰਦੀਪ ਭਰਾ ਨੇ ਕਰਾਈ ਸੀ ਮਹਿਮਦ ਵਾਲੀਏ ਨੇ, ਤੇ ਕੁਛ ਆਪਾਂ ਜ਼ੋਰ ਮਾਰ ਕੇ ਜੋਤੇ ਨਾਲ ਗੱਲਬਾਤ ਕੀਤੀ, ਬੂਟੇ ਭਰਾ ਨਾਲ ਗੱਲ ਕਰਕੇ, ਤੇ ਜਿਹੜੇ ਮੈਂਬਰ ਸੀ ਚਾਰ ਪੰਜ ਜਣੇ ਵਿੱਚ ਹੈਪੀ ਵੀਰ ਆ, ਜੈਸ ਆ, ਬੌਬੀ ਆ, ਹੈ ਨਾ, ਦਿਲ ਵੀਰ ਆ, ਹੈ ਨਾ, ਇਹਨਾਂ ਨਾਲ ਗੱਲਬਾਤ ਕੀਤੀ। ਚਲੋ ਵਧੀਆ ਹੋਇਆ, ਟੀਮ ਸੋਹਣੀ ਖੇਡੀ, ਜਿੱਤੀ ਆ। ਹੁਣ ਤੱਕ ਅਸੀਂ ਤਿੰਨ ਕੱਪ ਫਸਟ ਆ, ਇੱਕ ਸੈਕਿੰਡ ਆ। ਚਲੋ ਬਾਕੀ ਪਰਮਾਤਮਾ ਮਿਹਰ ਕਰੇ, ਸਾਰਿਆਂ ਨੂੰ ਜਿੱਤ ਚਾਹੀਦੀ ਹੁੰਦੀ ਆ, ਬੰਦੇ ਪੈਸੇ ਲਾਉਂਦੇ ਆ ਤੇ ਗੁੱਡ ਵਾ, ਓਕੇ ਆ। ਬਾਕੀ ਉਹਨੇ ਜਿੱਤਣਾ ਹੀ ਜਿੱਤਣਾ, ਜਿਹੜਾ ਜ਼ੋਰ ਮਾਰੂਗਾ ਜਿੱਤੂਗਾ ਜਿਹਨੇ। ਬਾਕੀ ਪਰਮਾਤਮਾ ਦੀ ਦੇਣ ਹੁੰਦੀ। ਚਲੋ ਪਲੇਅਰ ਸੱਟ ਫੇਟ ਤੋਂ ਬਚੇ ਤੇ ਸਾਰੇ ਪਲੇਅਰ ਆਪਣੇ ਨਾਲ ਜੁੜੇ ਆ। ਬਾਕੀ ਹੋਰ ਦੱਸੋ ਤੁਸੀਂ।
ਅੱਛਾ ਕੋਚ ਸਾਹਿਬ, ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਕਰਨੀ ਆ। ਟੀਮ ਤੁਸੀਂ ਇੰਡੀਆ ਵੀ ਬੜੀ ਟੌਪ ਦੀ ਬਣਾਉਂਦੇ ਹੋ, ਟੀਮ ਤੁਸੀਂ ਖਿਲਾਉਂਦੇ ਹੋ ਬੜੇ ਸਾਲਾਂ ਤੋਂ। ਜਦੋਂ ਟੀਮ ਖਿਲਾਉਂਦੇ ਹੋ ਤੁਸੀਂ ਅਗਰੈਸਿਵ ਬੜੇ ਰਹਿੰਦੇ ਹੋ, ਇੱਧਰ ਨੂੰ ਭੱਜ ਗਏ, ਉੱਧਰ ਨੂੰ ਭੱਜ ਗਏ। ਤੁਹਾਨੂੰ ਮੇਰਾ ਖਿਆਲ ਨਹੀਂ ਤੁਹਾਡੀ ਕਿਤੇ ਬਾਹਰ ਹੁੰਦੀ ਸੁਰਤ, ਕਿਉਂਕਿ ਆਪਾਂ ਇੰਡੀਆ ਵੀ ਉਸੇ ਫੈਡਰੇਸ਼ਨ ਦੇ ਵਿੱਚ ਤੁਸੀਂ ਬੜੇ ਸਾਲ ਟੀਮ ਖਿਲਾਈ, ਮੈਂ ਕਵਰ ਕਰਦਾ ਰਿਹਾ ਬਹੁਤ ਸਾਲ। ਤੁਹਾਡਾ ਅਗਰੈਸਿਵ ਪੁਣਾ ਬੜਾ ਰਹਿੰਦਾ, ਵਿੱਚ ਖੁੰਝ ਜਾਂਦੇ ਹੋ ਇੱਕਦਮ। ਵੈਸੇ ਕੋਚ ਚਾਹੀਦਾ ਵੀ ਇੱਦਾਂ ਹੀ ਆ ਵੀ ਵਿੱਚ ਖੁੰਝਿਆ ਹੋਵੇ ਪੂਰਾ। ਪਿਛਲੇ ਹਫ਼ਤੇ ਟੀਮ 5 ਨੰਬਰਾਂ ਤੇ ਹਰਦੀ ਹਰਦੀ ਵਾਪਸ ਮੋੜ ਕੇ ਲੈ ਆਂਦੀ, ਕਿੰਨਾ ਕੁ ਪ੍ਰੈਸ਼ਰ ਸੀ ਉਦੋਂ, ਪਤਾ ਨਹੀਂ ਲੱਗ ਰਿਹਾ ਸੀ ਆਲੇ ਦੁਆਲੇ ਕੀ ਹੋ ਰਿਹਾ?
ਇਹ ਸੀਗਾ ਵੀ ਚਲੋ ਟੀਮ ਆਪਣੇ ਤਿੰਨਾਂ ਤਿੰਨਾਂ ਜੱਫਿਆਂ ਤੇ ਹਾਰਦੇ ਸੀ ਅਸੀਂ, ਛੇਆਂ ਕੁ ਪੁਆਇੰਟਾਂ ਤੇ। ਚਲੋ ਡੇਢ ਦੀ ਕੌਡੀ ਵੀ ਉਹਨਾਂ ਦੀ ਸੀਗੀ। ਬਾਕੀ ਦਿਲ 'ਚ ਇਹ ਸੀਗਾ ਵੀ ਇੱਕ ਵਾਰੀ ਟਰਾਈ ਕਰਦੇ ਹਾਂ। ਗੁਰਵਿੰਦਰ ਨੂੰ ਵੀ ਮੈਂ ਪੁੱਛਿਆ, ਸੁਨਿਆਰਾ ਸੀਗਾ ਜਿੱਦਾਂ, ਪ੍ਰਤਾਪ ਸੀ, ਜੋਤਾ ਵੀ ਸੀਗਾ। ਚਲੋ ਚੱਕੀ ਆਪਣਾ ਮੁੰਡਾ ਦੂਜਾ ਸੀ ਇੱਕ ਨਾਲ ਆਪਣੇ, ਇਹ ਜਿਹੜਾ ਜੱਗੀ ਪਾਸਲੇ ਵਾਲਾ, ਉਹ ਮੁੰਡੇ ਨੇ ਬਹੁਤ ਸੋਹਣੇ, ਟਰਨਿੰਗ ਪੁਆਇੰਟ ਹੀ ਹੋ ਗਿਆ ਇੱਕ ਹਿਸਾਬ ਦੇ, ਜਿਹੜੇ ਮਗਰਲੇ ਦੋ ਜੱਫੇ ਲਾਏ ਤੇ ਉਹਨਾਂ ਨਾਲ ਆਪਾਂ ਨੂੰ ਜਿੱਤ ਦਵਾਈ। ਬਾਕੀ ਇਹ ਸੀਗਾ ਵੀ ਇੱਕ ਵਾਰੀ ਮੈਚ ਇੱਦਾਂ ਲੱਗਦਾ ਸੀ ਹੱਥੋਂ ਚੱਲ ਗਿਆ, ਪਰ ਆਪਣੀ ਸੋਚ ਇਹ ਆ ਵੀ ਜਿੰਨਾ ਚਿਰ ਸਾਡਾ ਟਾਈਮ ਨਹੀਂ ਹੁੰਦਾ, ਵੀ ਰੱਬ ਸੁੱਖ ਰੱਖੇ, ਵੀ ਜ਼ੋਰ ਮਾਰੋ, ਸ਼ਾਇਦ ਮਾਲਕ ਜਿਤਾ ਦੂਗਾ। ਚਲੋ ਮਾਲਕ ਨੇ ਜਿਤਾਇਆ ਵੀ। ਪਿਛਲਾ ਮੈਚ ਵੀ ਐਲਸਫੋਰਡ ਨਾਲ ਸੀਗਾ, ਉਹ ਵੀ ਇੱਦਾਂ ਹੀ ਸੀਗਾ, ਤਿੰਨਾਂ ਕੁ ਜੱਫਿਆਂ ਦੇ ਥੱਲੇ ਸੀਗਾ, ਚਲੋ ਉਹ ਵੀ ਮਾਲਕ ਨੇ ਜਿਤਾ ਤਾ। ਬਾਕੀ ਪਰਮਾਤਮਾ ਮਿਹਰ ਕਰੇ, ਮੇਰੀ ਤੇ ਇਹ ਸੋਚ ਆ ਵੀ ਪਰਮਾਤਮਾ ਅਗਾੜੀ ਦੇਣਾ ਵੀ ਚਲੋ ਮਿਹਨਤ ਕਰਨਾ ਆਪਣਾ ਫਰਜ਼ ਆ, ਫਲ ਮਾਲਕ ਨੇ ਦੇਣਾ, ਠੀਕ ਆ। ਬਾਕੀ ਇੱਥੇ ਮੈਨੂੰ ਲਿਆਂਦਾ ਉਹ ਲੱਛਣਾਂ ਦਾ ਧੰਨਵਾਦ ਬਹੁਤ ਜ਼ਿਆਦਾ ਹੈ ਨਾ, ਅਤੇ ਇੱਥੇ ਬੂਟੇ ਭਾਜੀ ਹੁਣਾਂ ਦੀ ਟੀਮ ਦਾ, ਸਾਰੇ ਬੰਦੇ ਜਿੰਨੇ ਵੀ ਪਰਿਵਾਰ ਆ ਉਹਨਾਂ ਦਾ ਧੰਨਵਾਦ ਆ, ਕਿਉਂਕਿ ਭਾਜੀ ਆਪਾਂ 2000 ਇੱਥੇ ਮੈਂ 13 ਦਾ ਆਉਂਦਾ ਵਾਂ, 23 ਹੋ ਗਈ ਆ ਵੀ ਚਲੋ ਮੇਰਾ ਦੋ ਵਾਰੀ ਮੈਂ ਰਿਫਿਊਜ਼ ਸੀਗਾ, ਵੀ ਇਹਨੇ ਬੰਦਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਬਾਕੀ ਜਿੱਥੇ ਵੀ ਟੀਮ ਆਪਾਂ ਖਿਡਾਈ ਆ, ਪਹਿਲੋਂ 5 ਸਾਲ ਆਪਾਂ ਰੋਇਲ ਕਿੰਗ ਵੀ ਖਿਲਾਈ, ਉਹ ਵੀ ਤਨੋਂ ਮਨੋਂ ਖਿਲਾਈ, ਫਿਰ 2 ਸਾਲ ਗੁਰਦਾਸਪੁਰ ਵੀ ਖਿਲਾਈ, ਉਹ ਵੀ ਤਨੋਂ ਮਨੋਂ। ਚਲੋ ਹੁਣ DAV ਖਿਲਾ ਰਹੇ ਹਾਂ, ਖਿਲਾਵਾਂਗੇ ਵੀ ਅਗਾਂਹ ਵੀ, ਪਰਮਾਤਮਾ ਮਿਹਰ ਰੱਖੇ। ਬਾਕੀ ਇਹ ਭਾਜੀ ਹੁਣਾਂ ਨਾਲ ਜੁੜੇ ਆ, ਚਲੋ ਜੁੜੇ ਰਵਾਂਗੇ। ਬਾਕੀ ਚਲੋ ਗਲਤੀਆਂ ਇਨਸਾਨ ਤੋਂ ਹੁੰਦੀਆਂ ਵਾ, ਵੀ ਪੁਤਲਾ ਹੀ ਆ ਇੱਕ, ਬਾਕੀ ਆਪਾਂ ਸਾਰਾ ਪਰਿਵਾਰ ਹੀ ਆ ਅਤੇ ਇਹਨਾਂ ਦਾ ਧੰਨਵਾਦ ਆ ਵੀ ਇੱਥੇ ਆਏ ਆ ਜੀ ਆਇਆਂ।
ਅੱਛਾ ਕੋਚ ਸਾਹਿਬ, ਇਹ ਜ਼ਰੂਰ ਦੱਸੋ ਕਿਵੇਂ ਲੱਗਾ ਕੈਨੇਡਾ? ਤੁਸੀਂ ਕੈਨੇਡਾ 'ਚ ਪਹੁੰਚੇ ਹੋ, ਕੈਨੇਡਾ ਦੀ ਧਰਤੀ ਤੇ ਆ ਕੇ ਕਿਵੇਂ ਲੱਗਾ ਤੁਹਾਨੂੰ?
ਕੈਨੇਡਾ ਭਾਜੀ ਸਹੀ ਦੱਸਾਂ ਤੇ ਇਹ ਮਿੱਠੀ ਜੇਲ੍ਹ ਆ। ਬਿਲਕੁਲ ਸਹੀ ਦੱਸਾਂ ਵੀ ਇਹ ਇੰਡੀਆ ਵਾਲਾ ਹਿਸਾਬ ਨਹੀਂ ਹੈਗਾ ਵੀ ਆਪਾਂ ਇੱਕ ਜਣਾ ਬੰਦਾ ਕਮਾਉਂਦਾ ਵਾ ਵੀ 10 ਖਾ ਲਾਂਗੇ। ਇੱਥੇ ਜੇ ਆਪਾਂ 5 ਮੈਂਬਰ ਆ ਤੇ ਪੰਜਾਂ ਨੂੰ ਹੀ ਕੰਮ ਕਰਨਾ ਪੈਣਾ ਵਾ, ਭਾਵੇਂ ਆਪਣੀ ਵਾਈਫ ਆ, ਭਾਵੇਂ ਆਪਣਾ ਡੈਡੀ ਆ, ਭਾਵੇਂ ਆਪਾਂ ਵਾਂ, ਭਾਵੇਂ ਆਪਣਾ ਬੱਚੇ ਆ, ਹੈ ਨਾ, ਕੰਮ ਕਰਨਾ ਪਊਗਾ ਫੇਰ ਗੁਜ਼ਾਰਾ ਵਾ। ਇਹ ਨਹੀਂ ਹੈਗਾ ਵੀ ਆਪਣਾ ਇੰਡੀਆ ਵਾ ਵੀ ਆਪਾਂ 5 ਜਣੇ ਇਹ ਦੂਜਾ ਵਿਹਲੇ ਖਾ ਲਾਂਗੇ, ਇੱਕ ਜਣਾ ਕਮਾਉਂਦਾ ਠੀਕ ਆ, ਕੋਈ ਨਹੀਂ, ਘਰੇ ਆਟਾ ਦਾਣੇ ਹੈਗੇ ਆ, ਪਰ ਇੱਥੇ ਕੰਮ ਨਾ ਹੀ ਕੰਮ ਵਾ, ਪਰ ਸਾਰੀ ਉਮਰ ਲਈ ਕੰਮ ਹੀ ਆ। ਬਿਲਕੁਲ ਜਿਹੜੀ ਮੇਰੀ ਸੋਚ ਆ, ਚਲੋ ਕਈ ਪਲੇਅਰਾਂ ਨੂੰ ਇਹ ਆ ਵੀ ਆਪਾਂ ਇੱਥੇ ਸੈੱਟ ਹੋ ਜਾਈਏ, ਵੀ ਚਲੋ ਜਿੰਨਾ ਚਿਰ ਕੌਡੀ ਹੈਗੀ, ਕਿਸੇ ਤੋਂ ਸਾਲ ਆ, ਕਿਸੇ ਤੋਂ 10 ਸਾਲ ਆ, ਬਾਕੀ ਪਰਮਾਤਮਾ ਸੱਟ ਨਾ ਲੱਗੇ ਤਾਂ ਫਿਰ ਬੰਦਾ ਪਲੇਅਰ ਘੱਟੋ ਘੱਟ ਲੰਮਾ ਟਾਈਮ 8-10 ਸਾਲ ਖੇਡ ਜਾਂਦਾ। ਜੇ ਸੱਟ ਲੱਗ ਜਾਵੇ ਸਾਲ 2 ਸਾਲ 'ਚ, ਫਿਰ ਪਲੇਅਰ ਇਹ ਵੀ ਸੋਚਦਾ ਵਾ ਵੀ ਮੈਂ ਐਤਕੀ ਆ ਗਿਆ ਵਾਂ, ਪਤਾ ਨਹੀਂ ਅਗਾਂਹ ਮੇਰੀ ਪ੍ਰਮੋਟਰ ਨੇ ਜਾਂ ਕੋਚ ਨੇ ਸੱਦਣਾ ਕਿ ਨਹੀਂ ਸੱਦਣਾ, ਅਤੇ ਮੈਂ ਐਤਕੀ ਸੈੱਟ ਹੋ ਜਾਵਾਂ। ਚਲੋ ਆਪਣੇ 'ਚ ਵੀ ਹੁਣ ਮੁੰਡੇ ਕੁਛ ਨਵੇਂ ਆ, ਉਹ ਚਾਹੁੰਦੇ ਆ ਵੀ ਭਾਜੀ ਅਸੀਂ ਰਹਿ ਪਈਏ, ਪਰ ਆਪਾਂ ਉਹਨਾਂ ਨੂੰ ਇਹ ਸਲਾਹ ਦਿੰਦੇ ਵੀ ਤੁਹਾਡੇ ਤੋਂ ਕੌਡੀ ਹੈਗੀ ਖੇਡ ਲਓ, ਵੀ ਜਦੋਂ ਨਹੀਂ ਉਦੋਂ ਫਿਰ ਸੈੱਟ ਤਾਂ ਹੋਣਾ ਹੀ ਹੋਣਾ ਵਾ। ਤੁਹਾਨੂੰ 4-5 ਸਾਲ ਤਾਂ ਹਰੇਕ ਕੰਟਰੀ 'ਚ ਲੱਗਣਗੇ ਸੈੱਟ ਹੋਣ ਨੂੰ। ਜੇ ਆਪਾਂ ਕਹੀਏ ਵੀ ਹੁਣੇ ਹੀ ਝੋਲੇ ਭਰ ਲੈਣ ਜਾਂ ਬੋਰੇ ਭਰ ਲੈਣ, ਉਹ ਤਾਂ ਬਹੁਤ ਦੂਰ ਦੀ ਗੱਲ ਆ। ਹੁਣ ਪੁਰਾਣੇ ਆਪਣੇ ਪੰਜਾਬੀ ਬੰਦੇ ਜਾਂ ਕੋਈ ਵੀ ਆਏ ਹੋਏ ਆ, ਉਹ ਸੈੱਟ ਹੋਏ ਹੋਏ ਆ, ਚਲੋ ਕਬੱਡੀ ਕਰਾਉਂਦੇ, ਉਹਨਾਂ ਦਾ ਬਹੁਤ ਧੰਨਵਾਦ ਆ ਬੰਦਿਆਂ ਦਾ ਵੀ ਆਪਦੇ ਨਿਆਣਿਆਂ ਦੇ ਮੂੰਹ 'ਚੋਂ ਬੁਰਕੀ ਕੱਢ ਕੇ ਦਿੰਦੇ ਆ, ਅਤੇ ਉਹਨਾਂ ਦਾ ਧੰਨਵਾਦ ਆ। ਚਲੋ ਪਰਮਾਤਮਾ ਇੱਦਾਂ ਹੀ ਦਿਨ ਦੁੱਗਣੀ ਚੌਗੁਣੀ ਕਰਕੇ ਉਹਨਾਂ ਦੀ ਮਿਹਨਤ 'ਚ ਫਲ ਪਾਵੇ ਅਤੇ ਆਪਾਂ ਨੂੰ ਵੀ ਚਲੋ ਜੋ ਵੀ ਆ ਮਿਲਦਾ ਵਾ ਆਪਦਾ ਹੱਕ ਮਿਲੀ ਜਾਵੇ, ਵਧੀਆ ਗੱਲ ਆ। ਬਾਕੀ ਪਰਮਾਤਮਾ ਮਿਹਰ ਕਰੇ।
ਨੈਸ਼ਨਲ ਕਬੱਡੀ ਐਸੋਸੀਏਸ਼ਨ ਦੇ ਵਿੱਚ ਤੁਸੀਂ ਪਹੁੰਚੇ ਹੋ ਔਰ ਬਹੁਤ ਵਧੀਆ ਟੀਮ ਤੁਸੀਂ ਖਿਲਾ ਰਹੇ ਹੋ। ਇਸ ਟਾਈਮ 3 ਕੱਪ ਜਿੱਤ ਗਈ ਆ, ਚੌਥਾ ਕੱਪ ਜਿਹੜਾ ਹੋਇਆ ਸੀਗਾ ਪਹਿਲਾ, ਉਹਦੇ ਵਿੱਚ ਤੁਸੀਂ ਸੈਕੰਡ ਰਹੇ ਸੀ। ਸੋ 3 ਕੱਪ ਤੁਹਾਡੀ ਝੋਲੀ ਪਏ ਆ, ਤੁਸੀਂ ਟੀਮ ਦੀ ਝੋਲੀ ਪਾਏ ਆ, ਕਲੱਬ ਦੀ ਝੋਲੀ ਪਾਏ ਆ। ਨੈਸ਼ਨਲ ਕਬੱਡੀ ਐਸੋਸੀਏਸ਼ਨ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਾਰੀ ਫੈਡਰੇਸ਼ਨ ਦੇ ਵਿੱਚ ਟੌਪ ਦੇ ਮੈਚ ਹੋ ਰਹੇ ਨੇ ਇਸ।
ਜਿਹੜੇ ਫੈਡਰੇਸ਼ਨ ਆ, ਫੈਡਰੇਸ਼ਨ ਬਹੁਤ ਵਧੀਆ ਵਾ। ਚਲੋ ਮਾੜਾ ਮੋਟਾ ਰੈਫਰੀਆਂ ਤੋਂ ਜਾਂ ਪ੍ਰਮੋਟਰਾਂ ਤੋਂ ਹੁੰਦੀਆਂ ਹੀ ਆ, ਇਹ ਤਾਂ ਘਰਾਂ ਦੇ ਵਿੱਚ ਆਪਣੇ ਜਿੱਥੇ ਦੋ ਭਾਂਡੇ ਆ ਖੜਕਦੇ ਆ, ਕੋਈ ਵੱਡੀ ਗੱਲ ਨਹੀਂ ਗੀ। ਆਪਾਂ ਇੱਕ ਪਰਿਵਾਰ ਵੀ ਚਲਾਉਣਾ, ਪਰਿਵਾਰ ਦੇ ਵਿੱਚ ਵੀ ਨੋਕ ਝੋਕ ਮਾੜੀ ਮੋਟੀ ਹੋ ਜਾਂਦੀ ਆ, ਕੋਈ ਗੱਲ ਨਹੀਂ, ਇਹ ਬਹਿ ਕੇ ਬੰਦਾ ਆਪਦੀਆਂ ਸੁਲ੍ਹਾ ਕਰ ਲੈਂਦਾ। ਬਹੁਤ ਸੋਹਣੀਆਂ ਫੈਡਰੇਸ਼ਨਾਂ ਚੱਲਦੀਆਂ ਵਾ। ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਜਿਹੜੀਆਂ ਫੈਡਰੇਸ਼ਨਾਂ ਵਾ, ਭਾਵੇਂ ਉਹ ਡੋਪ ਟੈਸਟ ਦੇ ਕਰਕੇ ਬਣੀਆਂ, ਭਾਵੇਂ ਉੱਦਾਂ ਬਣੀਆਂ, ਘੱਟੋ ਘੱਟ ਜੇ ਦੋ ਫੈਡਰੇਸ਼ਨਾਂ ਬਣੀਆਂ ਨਾ, ਟੋਰਾਂਟੋ ਚਲੋ ਬਣੀ ਆ, ਵੈਨਕੂਵਰ ਬਣੀ ਆ, ਦੂਜੀ ਵੀ ਬਣੀ ਹੈ ਨਾ, ਦੋਵੇਂ ਬਣੀਆਂ ਵਾ, ਇਹਦੇ ਨਾਲ ਘੱਟੋ ਘੱਟ 100-150 ਪਲੇਅਰ ਆਇਆ, ਵਾਧੂ ਆਇਆ। ਨਹੀਂ ਤਾਂ ਘੱਟੋ ਘੱਟ 60-70 ਪਲੇਅਰ ਟੋਪ ਦੇ ਵੀ ਬਾਹਰ ਬਹਿ ਸਕਦੇ ਸੀਗੇ, ਕਿਉਂਕਿ ਚਲੋ ਮਾਲਕ ਨੇ ਉਹਨਾਂ ਨੂੰ ਵੀ ਰੋਟੀ ਲਾਈ, ਜੋ ਕੁਛ ਇੱਥੇ ਵੀ ਰਹਿ ਜਾਣਗੇ ਜਾਂ ਪਿੱਛੇ ਮੁੜ ਜਾਣਗੇ। ਵੀ ਪਰਮਾਤਮਾ ਪ੍ਰਮੋਟਰਾਂ ਅਗਾੜੀ ਬਹੁਤ ਵਧੀਆ ਚੀਜ਼ ਆ ਵੀ ਇਹ ਹੱਥ ਜੋੜ ਕੇ ਬੇਨਤੀ ਆ ਜਿਹੜੇ ਉਹਨਾਂ ਨੇ ਸੱਦੇ ਆ, ਦੋ ਫੈਡਰੇਸ਼ਨਾਂ ਬਣੀਆਂ, ਕਿਸੇ ਕਾਰਨ ਵੀ ਬਣੀਆਂ ਆਪਾਂ ਕਹਿੰਦੇ ਆ, ਪਰ ਪਲੇਅਰਾਂ ਦੇ ਹੱਕ 'ਚ ਹੀ ਹੋਇਆ ਵਾ। ਪਲੇਅਰ ਨਹੀਂ ਤੇ ਕਿੱਥੇ 30-35 ਟੋਰਾਂਟੋ ਹੋਣੇ, 30-35 ਉੱਥੇ ਵੈਨਕੂਵਰ ਆਉਂਦੇ ਆ। ਹੁਣ ਇੱਥੇ ਘੱਟੋ ਘੱਟ 30-35 ਉੱਧਰ ਆਏ, ਘੱਟੋ ਘੱਟ 100, 150, 200 ਪਲੇਅਰ ਆਇਆ ਵਾ। ਚਲੋ ਐਡਮਿੰਟਨ ਵੀ ਆਏ, ਹੋਰ ਵੀ ਸਰੀ ਆਏ, ਜਿੱਦਾਂ ਵੀ ਆਏ ਆ ਨਾ, ਵੀ ਸੋਹਣੇ ਆ। ਚਲੋ ਜਿਹੜੇ ਬੰਦੇ, ਮੈਂ ਤੇ ਇਹ ਕਹਿੰਦਾ ਵੀ ਹਰੇਕ ਨੂੰ ਸੁਪਨਾ ਹੀ ਹੁੰਦਾ ਮਾਂ ਪਿਓ ਦਾ ਵੀ ਸਾਡਾ ਬੰਦਾ ਬਾਹਰ ਜਾ ਕੇ ਸੈੱਟ ਹੋ ਜਾਵੇ, ਵੀ ਸਾਨੂੰ ਆਉਣ ਵਾਲੇ ਟਾਈਮ 'ਚ ਤੰਗੀ ਨਾ ਹੋਵੇ, ਵੀ ਰੋਟੀ ਪਾਣੀ ਸਾਡਾ ਵਧੀਆ ਚੱਲੇ। ਪਰਮਾਤਮਾ ਸਾਰਿਆਂ ਦਾ ਚਲਾਵੇ, ਮੈਂ ਤੇ ਜੋ ਕਹਿਣਾ ਵਾ। ਬਾਕੀ ਮੈਂ ਪਹਿਲੀ ਵਾਰੀ ਇੰਟਰਵਿਊ ਕੀਤੀ ਆ, ਵੀ ਕੋਈ ਗਲਤੀ ਹੋਈ ਤਾਂ ਮਾਫ਼ ਕਰਿਓ ਭਾਜੀ ਯਾਰ।
ਨਹੀਂ, ਕੋਈ ਚੱਕਰ ਨਹੀਂ। ਅੱਛਾ ਲਾਲੀ ਸਾਹਿਬ, ਇੱਕ ਹੋਰ ਲਾਸਟ ਤੇ, 27 ਤਰੀਕ ਨੂੰ ਮੈਚ ਹੋ ਰਿਹਾ, ਤੁਹਾਡੀ ਕਲੱਬ ਕਰਵਾ ਰਹੀ ਆ, ਸਰੀ sports kabaddi ਕਲੱਬ। ਕੀ ਕਹਿਣਾ ਚਾਹੁੰਦੇ ਹੋ? ਖੁੱਲ੍ਹੇ ਸੱਦੇ ਨੇ, ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਮੈਚ ਕਿਹੋ ਜਿਹੇ ਹੋਣਗੇ, ਸਾਰਿਆਂ ਨੂੰ ਅਪੀਲ ਜ਼ਰੂਰ ਕਰੋ ਦਰਸ਼ਕਾਂ ਨੂੰ, ਜਿੰਨੇ ਵੀ ਲੋਕਲ ਦਰਸ਼ਕ ਨੇ ਉਹਨਾਂ ਨੂੰ ਲਾਸਟ ਤੇ ਮੈਸੇਜ।
ਉਹਦਾ ਇੱਦਾਂ ਵਾ, ਚਲੋ ਕੱਪ ਆਪਣੇ ਘਰ ਦਾ ਵਾ, ਪਰਮਾਤਮਾ ਸੁੱਖ ਰੱਖੇ, ਚਲੋ ਵੀ ਇੱਕ ਨੇ ਤੇ ਟੀਮ ਨੇ ਜਿੱਤਣਾ ਹੀ ਆ। ਬਾਕੀ ਇਹ ਨਹੀਂ ਅਸੀਂ ਕਹਿ ਸਕਦੇ ਕਿਹਨੇ ਜਿੱਤਣਾ, ਕੋਈ ਵੀ ਜਿੱਤ ਸਕਦੀ ਆ। ਬਾਕੀ ਆਪਣੇ ਜਿੰਨੇ ਵੀ ਦਰਸ਼ਕ ਆ, ਭਰਾ ਦੇਖਦੇ ਆ, ਵੀ 27 ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚਿਓ, ਮੇਲੇ ਵਧੀਆ ਹੋ ਰਹੇ ਆ। ਬਾਕੀ ਚਲੋ ਮੇਲੇ ਸਾਰਿਆਂ ਦੇ ਵਧੀਆ ਹੋਣ, ਪਰਮਾਤਮਾ ਸੁੱਖ ਰੱਖੇ, ਲੜਾਈ ਝਗੜਾ ਬਚਾ ਰਵੇ, ਕੋਈ ਵੀ ਇੱਦਾਂ ਦੀਆਂ ਕੰਮ ਨਾ ਹੋਵੇ। ਚਲੋ ਕੌਡੀ ਆਪਣੀ ਫੇਰ ਤਾਂਹ ਨੂੰ ਆ ਜਾਵੇ ਤੇ ਲੋਕਾਂ ਦੇ ਜਿਹੜਾ ਰੋਟੀ ਆ, ਰੁਜ਼ਗਾਰ ਆ, ਜਾਂ ਰੇਹੜੀਆਂ ਵਾਲੇ ਆ, ਜਾਂ ਮੇਰੇ ਸਪੀਕਰਾਂ ਵੀਰ, ਜੋ ਵੀ ਟੈਂਟ ਵਗੈਰਾ ਜੋ ਵੀ ਲਾਉਂਦੇ ਆ, ਸਾਰਿਆਂ ਦਾ ਰੁਜ਼ਗਾਰ ਚੱਲਦਾ, ਰੋਟੀ ਚੱਲਦੀ, ਸਾਰਿਆਂ ਦੀ ਰੱਬ ਚਲਾਵੇ।
ਲਾਲੀ ਕੋਚ ਸਾਹਿਬ, ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਪ੍ਰਾਊਡ ਆ ਤੁਹਾਡੇ ਤੇ ਸਾਨੂੰ, ਪਤਾ ਕਿਉਂ? ਮੈਂ ਉਹ ਸਮਾਂ ਦੇਖਿਆ ਤੁਹਾਡੇ ਤੇ, ਟਫ ਟਾਈਮ ਬੜਾ ਰਿਹਾ ਕਬੱਡੀ ਦੇ ਵਿੱਚ, ਬੜਾ ਟਫ ਟਾਈਮ ਰਿਹਾ, ਪਰ ਮਿਹਰ ਰਹੀ, ਮਿਹਰ ਰਹੀ ਬਾਬੇ ਨਾਨਕ ਦੀ, ਬਹੁਤ ਵਧੀਆ ਕਿਰਪਾ ਤੇ ਸਾਨੂੰ ਪ੍ਰਾਊਡ ਆ। ਤੁਸੀਂ ਫਿਰ ਦੁਬਾਰਾ ਇੱਕ ਵਾਰੀ ਕੋਚਿੰਗ ਕਰਕੇ ਜਿੰਨੇ ਵੀ ਪਲੇਅਰ ਲੈ ਕੇ ਆਏ ਹੋ, ਪਲੇਅਰਾਂ ਦੀਆਂ ਟੀਮਾਂ ਬਣਾਉਂਦੇ ਹੋ, ਪਲੇਅਰਾਂ ਨੂੰ ਰੋਜੀ ਰੋਟੀ 'ਚ ਪਾਉਂਦੇ ਹੋ, ਬਹੁਤ ਬਹੁਤ thank you ਸਾਡੀ ਟੀਮ ਪੰਜਾਬੀ ਵੱਲੋਂ ਵੀ, ਜਿੰਨਾ ਤੁਸੀਂ ਗੱਲਬਾਤ ਕੀਤੀ ਆ। ਤੇ ਨਾਲ ਦੀ ਨਾਲ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਬਈ 27 ਤਰੀਕ ਨੂੰ ਜਿਹੜਾ ਕਬੱਡੀ ਦਾ ਕੱਪ ਹੋ ਰਿਹਾ ਐਬਸਫੋਰਡ ਦੇ ਵਿੱਚ, WJ Mount Senior Secondary